ਤੁਹਾਡੇ ਕਿਹੜਾ ਹੱਥ ਨਹੀਂ ਹੈਗੇ, ਬਣਾ ਲਓ ਤੇ ਖਾ ਲਓ।
ਅੱਗੇ ਵੀ ਮੈਂ ਹੀ ਬਣਾਉਣੀ ਆ, ਅੱਗੇ ਤੇ ਤੂੰ ਮੈਨੂੰ ਮੰਜੇ ਤੇ ਬਣਾ ਬਣਾ ਕੇ ਦੇਣ ਡਈ ਆ ਹਨਾ।
ਦਿੰਦੀ ਰਹੀ ਆ।
ਚੱਲ ਬਹੁਤੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇਹ ਪੁੱਛਣ ਆਈ ਸੀ ਵੀ ਤੈਨੂੰ ਕਿਹੜੇ ਵੇਲੇ ਮਾਮੀ ਦਾ ਫੋਨ ਆਇਆ ਸੀਗਾ?
ਤੁਹਾਨੂੰ ਕੌਣ ਕਹਿੰਦਾ ਮੈਨੂੰ ਮਾਮੀ ਦਾ ਫੋਨ ਆਇਆ ਸੀ?
ਜਿਹਨੂੰ ਤੂੰ ਕਿਹਾ ਸੀ ਉਹਨੇ ਹੀ ਕਿਹਾ ਮੈਨੂੰ।
ਮੈਂ ਤਾਂ ਕਿਸੇ ਨੂੰ ਵੀ ਨਹੀਂ ਕਿਹਾ ਮਾਮੀ ਦਾ ਫੋਨ ਆਇਆ।
ਤੂੰ ਮੰਮੀ ਨੂੰ ਕਿਹਾ ਨਹੀਂ ਵੀ ਮਾਮੀ ਦਾ ਫੋਨ ਆਇਆ ਵਾ ਤੇ ਦਲਜਿੰਦਰ ਉਹਨਾਂ ਗੱਲਾਂ ਕਰਦੀ ਆ ਵੀ ਮੈਂ ਮੰਮੀ ਨੂੰ ਮਾਰ ਦੇਣਾ ਵਾ।
ਅੱਛਾ, ਤੁਹਾਡੇ ਤੱਕ ਖਬਰ ਪਹੁੰਚ ਵੀ ਗਈ ਆ।
ਉਹ ਤੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਤੇ ਨਾ ਸੋਚੋਗੇ, ਸੋਚਦੇ ਰਹਿ ਜਾਓਗੇ ਹੁਣ।
ਸੰਦੀਪ,
ਸੁਣ ਲਈ ਇਹਨਾਂ ਦੀ ਗੱਲਾਂ?
ਉਹ ਮੈਂ ਸੁਣ ਲਈਆਂ ਵਾ, ਇਹ ਕੋਈ ਕਰਨ ਤਾਂ ਨਹੀਂ ਡਈ।
ਸੰਦੀਪ, ਜੋ ਤੇਰੇ ਕੋਲ ਹੁੰਦਾ ਵਾ ਨਾ, ਤੂੰ ਉਸ ਤਰ੍ਹਾਂ ਹੀ ਕਰ। ਫਿਰ ਉਹਨੇ ਵੀ ਨਖੱਤੀ ਨੇ ਆਉਣਾ ਹਟ ਜਾਣਾ ਇੱਥੇ, ਉਹਨੇ ਵੀ ਨੀ ਵੜਨਾ ਇੱਧਰ।
ਇਹ ਤੇ ਗੱਲ ਮੰਮੀ ਹੈਗੀ ਆ।
ਇਹ ਤੇ ਮਾਰੀ ਦੌੜੀ ਆਉਂਦੀ ਆ। ਮੇਰੇ ਨਾਲ ਗੱਲ ਕਰਿਆ ਕਰ ਜਿਹੜੀ ਕਰਨੀ ਹੁੰਦੀ ਆ, ਸੰਦੀਪ ਨਾਲ ਕੋਈ ਗੱਲ ਨਹੀਂ ਕਰਨੀ।
ਮੈਂ ਤੁਹਾਡੇ ਨਾਲ ਵੀ ਕਿਉਂ ਕਰਨੀ ਆ?
ਨਾ ਵੇਹਲੀ ਵੇਹਲੀ ਨੂੰ ਨਾ ਤੈਨੂੰ ਕੰਮ ਨਾ ਕਰ ਤੇ ਤੂੰ ਬਸ ਇਹ ਗੱਲਾਂ ਜੋਗੀ ਆ ਤੂੰ।
ਮੈਨੂੰ ਕੀ ਲੋੜ ਆ ਗੱਲਾਂ ਕਰਨ ਦੀ? ਤੇ ਕਾਹਦੇ ਵਾਸਤੇ ਮੈਂ ਕੰਮ ਕਰਾਂ?
ਮੈਂ ਤਾਂ ਸੋਚਿਆ ਸੀ ਕਿ ਤੈਨੂੰ ਘਰੋਂ ਕੱਢਣ ਤੋਂ ਪਹਿਲਾਂ ਪਹਿਲਾਂ ਨਾ ਮੈਂ ਪਹੁੰਚਦੀ ਉਹਨਾਂ ਤੱਕ ਵੀ ਆਹ ਲਓ ਵੇਖ ਲਓ।
ਕੋਈ ਗੱਲ ਨਹੀਂ ਭੂਆ ਜੀ, ਅਜੇ ਤੁਸੀਂ ਇੱਥੇ ਹੀ ਜੇ, ਤੁਸੀਂ ਕਿਹੜੇ ਚਲ ਗਏ ਜੇ।